ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰਦੇ ਹਾਂ ਜੀ Brar clinic lab and hospital, ਪਿੰਡ ਰਾਮਾ, ਜਿਲ੍ਹਾ ਮੋਗਾ, ਜਿੱਥੇ ਸਾਡੇ ਕੋਲੇ ਵੱਖ-ਵੱਖ ਤਰ੍ਹਾਂ ਦੇ ਮਰੀਜ਼ ਆਉਂਦੇ ਆ, ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਦੀ ਸਮੱਸਿਆ, ਸ਼ੂਗਰ ਦੀ ਪ੍ਰੋਬਲਮ ਹੋਵੇ, ਕਾਲਾ ਪੀਲੀਆ ਹੋਵੇ, ਸ਼ੂਗਰ ਦੇ ਨਾਲ ਹੱਥ ਪੈਰ ਲੱਤਾਂ ਗਲ ਸੜ ਜਾਂਦੀਆਂ, ਡਾਕਟਰਾਂ ਨੇ ਜਵਾਬ ਦਿੱਤਾ ਹੋਵੇ, ਇਸੇ ਤਰ੍ਹਾਂ ਦੇ ਮਰੀਜ਼ ਸਾਡੇ ਕੋਲੇ ਅਨੇਕਾਂ ਹੀ ਠੀਕ ਹੋ ਕੇ ਗਏ ਹਨ। ਅਤੇ ਪਰਮਾਤਮਾ ਦੀ ਕਿਰਪਾ ਨਾਲ ਡਾਕਟਰ ਚਮਕੌਰ ਸਿੰਘ ਬਰਾੜ ਸਾਹਿਬ ਜੀ ਇੱਥੇ ਬੈਠਦੇ, ਜੋ ਕਿ ਮਰੀਜ਼ਾਂ ਦਾ ਚੈੱਕਅਪ ਕਰਦੇ ਆ। ਇਸੇ ਤਰ੍ਹਾਂ ਜਿਵੇਂ ਜਿਵੇਂ ਸਾਡੇ ਕੋਲੇ ਮਰੀਜ਼ ਠੀਕ ਹੁੰਦੇ ਹਨ, ਉਸੇ ਤਰ੍ਹਾਂ ਅਸੀਂ ਮਰੀਜ਼ਾਂ ਨੂੰ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਮਰੀਜ਼ ਕਿਸੇ ਹੋਰ ਮਰੀਜ਼ ਦਾ ਵੀ ਭਲਾ ਹੋ ਸਕੇ। ਇਸੇ ਤਰ੍ਹਾਂ ਸਾਡੇ ਕੋਲੇ ਮਾਤਾ ਜੀ ਕਰਮਜੀਤ ਕੌਰ ਸੌ ਡੇਢ ਸੌ ਕਿਲੋਮੀਟਰ ਪਿੰਡ ਰਾਮਪੁਰੇ ਵਾਲੀ ਸਾਈਡ ਤੋਂ ਆਉਂਦੇ ਆ, ਜਿਨ੍ਹਾਂ ਨੂੰ ਕਈ ਸਾਲਾਂ ਤੋਂ ਰੀੜ੍ਹ ਦੀ ਹੱਡੀ ਦੀ ਸਮੱਸਿਆ ਸੀ। ਬਹੁਤ ਸਾਰੇ ਡਾਕਟਰਾਂ ਨੂੰ ਮਿਲੇ, ਹਰ ਡਾਕਟਰ ਨੇ ਇਹੀ ਸਲਾਹ ਦਿੱਤੀ ਸੀ ਵੀ ਇਹਨਾਂ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਵੇਗਾ। ਰੀੜ੍ਹ ਦੀ ਹੱਡੀ ਦੇ ਚਾਰ ਮਣਕੇ ਜਿਹੜੇ ਭੁਰ ਗਏ ਸੀ ਅਤੇ ਇਹਨਾਂ ਦੀ ਵਿੱਚ ਅੱਜ ਸਾਡੇ ਕੋਲੇ ਇਹ ਬਿਲਕੁਲ ਆਪਣੇ ਆਪ ਬੱਸ 'ਤੇ ਚੱਲ ਕੇ ਆਉਂਦੇ ਆ। ਗੱਡੀ ਦੇ ਉੱਪਰ ਲੈ ਕੇ ਆਉਂਦੇ ਸੀ, ਬਿਠਾ ਕੇ ਲੈ ਕੇ ਆਉਂਦੇ ਸੀ, ਚੱਕ ਕੇ ਲੈ ਕੇ ਆਉਂਦੇ ਸੀ। ਅੱਜ ਮਾਤਾ ਜੀ ਆਪ ਬੱਸਾਂ ਦੇ ਉੱਪਰ ਮੈਡੀਸਨ ਲੈਣ ਆਉਂਦੇ ਆ। ਆਓ ਆਪਾਂ ਉਹਨਾਂ ਨਾਲ ਦੋ ਮਿੰਟ ਗੱਲਬਾਤ ਕਰਾਂਗੇ, ਤਾਂ ਕਿ ਇੱਦਾਂ ਦੇ ਜਿਹੜੇ ਮਰੀਜ਼ ਆ ਰੀੜ੍ਹ ਦੀ ਹੱਡੀ ਦੇ, ਜਿਹੜੇ ਘਰੇ ਆਪਣੇ ਮੰਜੇ 'ਤੇ ਜੁੜ ਕੇ ਬੈਠੇ ਆ, ਉਹ ਇਹ ਵੀਡੀਓ ਨੂੰ ਦੇਖ ਕੇ ਹੌਸਲਾ ਨਾ ਛੱਡਣ, ਕਿਉਂਕਿ ਰੀੜ੍ਹ ਦੀ ਹੱਡੀ ਦੇ ਭੁਰੇ ਮਣਕਿਆਂ ਦਾ ਹੱਲ ਸਾਡੇ ਕੋਲੇ ਹੈਗਾ। ਡਿਸਪਲੇ 'ਤੇ ਸਾਡੇ ਨੰਬਰ ਚੱਲ ਰਹੇ ਆ, ਜਿਨ੍ਹਾਂ ਮੇਰੇ ਵੀਰ ਭਰਾਵਾਂ ਨੂੰ ਜ਼ਰੂਰਤ ਆ ਸਲਾਹ ਲੈਣ ਲਈ ਜਾਂ ਮੈਡੀਸਨ ਲੈਣ ਲਈ ਸੰਪਰਕ ਕਰ ਸਕਦੇ ਆ। ਡਾਕਟਰ ਚਮਕੌਰ ਸਿੰਘ ਜੀ ਬਰਾੜ ਸਾਹਿਬ ਇੱਥੇ ਬੈਠਦੇ ਨੇ। ਆਓ ਆਪ ਮਾਤਾ ਜੀ ਦੇ ਮੂੰਹੋਂ ਗੱਲਬਾਤ ਸੁਣਦੇ ਆ ਵੀ ਕਿੱਥੋਂ ਕਿੱਥੋਂ ਦਵਾਈਆਂ ਇਹਨਾਂ ਨੇ ਖਾਧੀਆਂ ਅਤੇ ਹੁਣ ਇਹ ਕੀ ਮਹਿਸੂਸ ਕਰਦੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਸੀਂ ਦੱਸੋ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਜੈ ਜੀ ਮੇਰੀ ਪਰਮਾਤਮਾ ਨੇ ਸੁਣੀ, ਸਭ ਦੀ ਸੁਣੀ ਸੱਚਾ ਪਾਤਸ਼ਾਹ। ਜਿਵੇਂ ਮੈਂ ਐਨ ਰੋਗਣ ਹੋਈ ਬੈਠੀ ਸੀ, ਜਮੀ ਆਸ ਮੁਕਾਤੀ ਤੀ ਵੀ ਹੁਣ ਮੈਨੂੰ ਕਿਤੋਂ ਵੀ ਠੀਕ ਨਹੀਂ ਹੋ ਪਾਊਂਗੀ ਮੈਂ। ਕੋਈ ਸੰਗਰੂਰ ਏਰੀਆ ਨਹੀਂ ਮੈਂ ਛੱਡਿਆ ਤੀ, ਮਾਨਸਾ ਕਨੀ ਨਹੀਂ ਛੱਡਿਆ ਤੀ, ਪਟਿਆਲਾ, ਲੁਧਿਆਣਾ ਸਾਰੇ ਫਿਰ ਗਈ ਤੀ, ਸਮਾਣੇ ਪਾਤੜਾਂ ਤੱਕ ਵੀ ਹੁਣ ਮੈਨੂੰ ਕਿਤੋਂ ਠੀਕ ਨਹੀਂ ਹੋ ਸਕਦੀ। ਜਦੋਂ ਮੈਂ ਪਹਿਲੇ ਦਿਨ ਉਰੇ ਆਈ, ਮੈਨੂੰ ਉਰੇ ਆ ਕੇ ਵੀ ਮਹਿਸੂਸ ਹੋਇਆ ਵੀ ਜਦੋਂ ਮੈਨੂੰ ਐਡੇ ਐਡੇ ਹਸਪਤਾਲਾਂ 'ਚੋਂ ਨਹੀਂ ਆਰਾਮ ਆਇਆ, ਵੀ ਉਰੋਂ ਮੈਂ ਠੀਕ ਹੋ ਹੋ ਜਾਣਾ ਹੈਗਾ। ਚੱਲ ਜਦੋਂ ਮਹੀਨੇ ਡੇਢ ਮਹੀਨੇ 'ਚ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਪਿਆ ਕਰੇ, ਫਿਰ ਮੈਨੂੰ ਤਿੰਨ ਚਾਰ ਜਾਣੇ ਗੱਡੀ 'ਚੋਂ ਚੱਕਦੇ ਅਤੇ ਵੀਲ ਚੇਅਰ 'ਤੇ ਬਿਠਾ ਕੇ ਲੈ ਕੇ ਆਉਂਦੇ ਤੇ ਅਤੇ ਉਦੋਂ ਬਾਅਦ ਮੈਨੂੰ ਹਰ ਮਹੀਨੇ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਗਿਆ। ਚੱਲ ਉਹ ਉਦੋਂ ਬਾਅਦ ਮੈਂ ਵੀਲ ਚੇਅਰ ਤੋਂ ਉੱਠ ਕੇ ਸੋਟੀ ਨਾਲ ਤੁਰਨ ਲੱਗ ਗਈ। ਸੋਟੀ ਤੋਂ ਬਾਅਦ ਮੈਂ ਫਿਰ ਖੂੰਡੀ ਨਾਲ ਤੁਰਨ ਲੱਗ ਗਈ। ਹੁਣ ਮੈਂ ਸਾਲ ਭਰ ਹੋ ਗਿਆ, ਹੁਣ ਮੈਂ ਜਮਾਂ ਬਿਲਕੁਲ ਠੀਕ ਹਾਂ। ਕੋਈ ਸੋਟੀ ਨਹੀਂ ਲੈਂਦੀ ਮੈਂ, ਕੋਈ ਕਿਸੇ ਦਾ ਸਹਾਰਾ ਨਹੀਂ ਭਾਲਦੀ। ਹੁਣ ਮੈਂ ਇਕੱਲੀ ਬੱਸ 'ਤੇ ਖੁਦ ਆਪ ਆ ਕੇ ਦਵਾਈ ਲੈ ਕੇ ਜਾਂਦੀ ਹਾਂ।
ਆਪੇ ਆਉਂਦੀ ਹਾਂ, ਇਕੱਲੀ, ਕੋਈ ਮੇਰੇ ਨਾਲ ਨਹੀਂ ਆਉਂਦਾ, ਕਿਸੇ ਦਾ ਮੈਂ ਹੁਣ ਸਹਾਰਾ ਨਹੀਂ ਭਾਲਦੀ। ਜਿਹੇ ਜਿਹੇ ਮੈਨੂੰ ਜਿਹੜਾ ਵਹਿਮ ਤੀ, ਉਹ ਮੇਰਾ ਵਹਿਮ ਮਨ ਦਾ ਨਿਕਲ ਗਿਆ ਵੀ ਸੱਚੇ ਪਾਤਸ਼ਾਹ ਨੇ ਜਿਵੇਂ ਮੈਂ ਉਰੇ ਠੀਕ ਕਰਕੇ ਤੋਰੀ ਹਾਂ, ਹਰ ਇੱਕ ਭੈਣ ਭਾਈ ਠੀਕ ਹੋ ਕੇ ਜਾਊਗਾ। ਪਰ ਮੈਂ ਕਿਸੇ ਦੇ ਮਗਰ ਨਹੀਂ ਲੱਗੀ ਅਤੇ ਮੈਨੂੰ ਹਰ ਇੱਕ ਡਾਕਟਰ ਇਹੀ ਸਲਾਹ ਦਿੰਦਾ ਸੀ ਵੀ ਭਾਈ ਹੁਣ ਤੇਰਾ ਕੋਈ ਹੱਲ ਨਹੀਂ ਹੈਗਾ, ਵੀ ਆਪਰੇਸ਼ਨ ਕਰਾ ਲੈ ਚੁੱਪ ਕਰਕੇ। ਪਰ ਮੈਂ ਆਪਰੇਸ਼ਨ ਲਈ ਇਕੱਲੀ ਹੀ ਤਿਆਰ ਨਹੀਂ ਸੀ। ਸਾਰੇ ਭੈਣ ਭਾਈ ਕਹਿੰਦੇ ਤੇ ਵੀ ਆਪਰੇਸ਼ਨ ਕਰਾ ਲੈ, ਤੇਰੇ ਬੱਚੇ ਰੁਲ ਜਾਣਗੇ। ਪਰ ਮੈਂ ਇਕੱਲੀ ਨੇ ਹਿੰਡ ਰੱਖੀ, ਪਰ ਉਹ ਮੇਰੀ ਹਿੰਡ ਸੱਚੇ ਪਾਤਸ਼ਾਹ ਨੇ ਪੂਰੀ ਕਰਤੀ। ਵੀ ਹੁਣ ਮੈਂ ਐਂ ਕਹਿੰਦੀ ਹਾਂ ਵੀ ਹਰ ਇੱਕ ਭੈਣ ਭਾਈ ਉਰੇ ਆ ਕੇ ਸਲਾਹ ਲਓ, ਇਲਾਜ ਕਰਾਉਣਾ ਨਾ ਕਰਾਉਣਾ ਤੁਹਾਡੀ ਆਪਣੀ ਮਰਜ਼ੀ ਹੈ।
ਬਿਲਕੁਲ ਹਾਂਜੀ। ਹਾਂਜੀ, ਬਹੁਤ ਹੌਸਲਾ ਮਿਲਦਾ ਇੱਦਾਂ ਦੀਆਂ ਵੀਡੀਓ ਦੇਖ ਕੇ ਕਿ ਜਿਹੜੇ ਡਾਕਟਰਾਂ ਨੂੰ ਹੋਸਪਿਟਲਾਂ ਤੋਂ ਜਵਾਬ ਦਿੱਤਾ ਹੋਵੇ ਵੀ ਤੁਹਾਡੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਊਗਾ। ਆਪ ਸਭ ਨੂੰ ਪਤਾ ਏ, ਆਪਰੇਸ਼ਨ ਕਰਦੇ ਸਮੇਂ ਕੋਈ ਵੀ ਡਾਕਟਰ ਗਾਰੰਟੀ ਨਹੀਂ ਦਿੰਦਾ ਅਤੇ ਬੜੇ ਮਰੀਜ਼ ਆ ਜਿਹੜੇ ਕਿ ਸੌ ਦੇ ਵਿੱਚੋਂ ਪੰਜ ਮਰੀਜ਼ ਰੀੜ੍ਹ ਦੀ ਹੱਡੀ ਲਈ ਠੀਕ ਹੁੰਦੇ ਆ ਅਤੇ ਬਹੁਤ ਦੁੱਖ ਭਰਨੇ ਪੈਂਦੇ ਆ।
ਹਾਂ ਪੁੱਤ ਨਾ ਕਿਸੇ ਨੇ।
ਸ਼ੁਕਰਾਨਾ ਕਰਦੇ ਹਾਂ ਸਭ ਤੋਂ ਪਹਿਲਾਂ ਪਰਮਾਤਮਾ ਦਾ, ਉਸ ਤੋਂ ਬਾਅਦ ਡਾਕਟਰ ਚਮਕੌਰ ਸਿੰਘ ਜੀ ਬਰਾੜ, ਜਿਨ੍ਹਾਂ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਬਾਈ ਛਿਆਹਠ ਛੇ ਸੌ ਤੇਈ, ਪਿੰਡ ਰਾਮਾ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਡਿਸਪਲੇ 'ਤੇ ਨੰਬਰ ਚੱਲ ਸਕਦੇ ਆ, ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਤੁਸੀਂ ਕੰਟੈਕਟ ਕਰਕੇ ਸਾਡਾ ਐਡਰੈਸ ਲੈ ਸਕਦੇ ਆ ਜੀ। ਧੰਨਵਾਦ ਕਰਦੇ ਮਾਤਾ ਜੀ ਦਾ, ਕਿਉਂਕਿ ਇੱਦਾਂ ਦੀਆਂ ਵੀਡੀਓ ਦੇਖ ਕੇ ਮਰੀਜ਼ਾਂ ਨੂੰ ਵੀ ਹੌਸਲਾ ਮਿਲਦਾ ਵੀ ਸਾ ਕਾਸ਼ ਸਾਡੀ ਜਿਹੜੀ ਤੁਰਨ ਦੀ ਆਸ ਜਿਹੜੀ ਉਹ ਪੂਰੀ ਹੋ ਸਕੇ, ਕਿਉਂਕਿ ਬਹੁਤ ਘੱਟ ਚਾਂਸ ਆ ਆਮ ਹੋਸਪਿਟਲਾਂ ਦੇ ਵਿੱਚ ਇਹੀ ਸਲਾਹ ਦਿੱਤੀ ਜਾਂਦੀ ਕਿ ਆਪਰੇਸ਼ਨ ਹੋਊਗਾ। ਤੁਸੀਂ ਸਾਡੇ ਕੋਲ ਆਓ। ਇੱਦਾਂ ਦੇ ਮਰੀਜ਼ ਰੀੜ੍ਹ ਦੀ ਹੱਡੀ ਦੇ ਮਣਕੇ ਟੁੱਟ ਗਏ ਹੋਣ, ਭੁਰ ਗਏ ਹੋਣ, ਕਿਸੇ ਕਿਸਮ ਦੀ ਸਮੱਸਿਆ ਹੋਵੇ, ਇੱਕ ਵਾਰ ਜ਼ਰੂਰ ਤੁਸੀਂ ਕੰਟੈਕਟ ਕਰਕੇ ਸਲਾਹ ਲਓ ਡਾਕਟਰ ਸਾਹਿਬ ਤੋਂ, ਜ਼ਰੂਰ ਭਲਾ ਹੋਵੇਗਾ। ਚਲੋ ਠੀਕ ਹੈ ਜੀ, ਡਿਸਪਲੇ 'ਤੇ ਨੰਬਰ ਚੱਲ ਰਹੇ ਆ, ਕੋਈ ਵੀ ਕੰਟੈਕਟ ਸਾਡੇ ਨਾਲ ਕਰ ਸਕਦਾ ਜੀ। ਇੱਕ ਵਾਰ ਫਿਰ ਐਡਰੈਸ ਨੋਟ ਕਰ ਲਓ ਜੀ, Brar clinic lab and hospital, ਪਿੰਡ ਰਾਮਾ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇੱਕ ਵਾਰ ਜ਼ਰੂਰ ਸੰਪਰਕ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।